ਸ਼ਲੋਕ ਮਹਲਾ ਤੀਜਾ। ਜਿਨ ਕੋ ਅੰਦਰ ਗਿਆਨ ਨਹੀਂ, ਭੈ ਕੀ ਨਾਹੀ ਬਿੰਦ। ਨਾਨਕ ਮੋਇਆ ਕਾ ਕਿਆ ਮਾਰਣਾ, ਜੇ ਆਪ ਮਾਰੇ ਗੋਵਿੰਦ। ਮਹਲਾ ਤੀਜਾ। ਮਨ ਕੀ ਪੱਤਰੀ ਵਾਚਣੀ, ਸੁਖੀ ਹੂੰ ਸੁਖ ਸਾਰ। ਸੋ ਬ੍ਰਾਹਮਣ ਭਲਾ ਆਖੀਐ, ਜੇ ਬੂਝੈ ਬ੍ਰਹਮ ਵਿਚਾਰ। ਹਰ ਸਾਲਾਹੇ ਹਰ ਪੜੈ, ਗੁਰ ਕੈ ਸ਼ਬਦ ਵਿਚਾਰ। ਆਇਆ ਉਹ ਪ੍ਰਵਾਨ ਹੈ, ਜੇ ਕੁਲ ਕਾ ਕਰੇ ਉਧਾਰ। ਅੱਗੇ ਜਾਤ ਨਾ ਪੁੱਛੀਐ, ਕਰਨੀ ਸ਼ਬਦ ਹੈ ਸਾਰ। ਹੋਰ ਕੂੜ ਪੜਨਾ ਕੂੜ ਕਮਾਵਣਾ, ਵਿਖਿਆ ਨਾਲ ਪਿਆਰ। ਅੰਦਰ ਸੁਖ ਨਾ ਹੋਵਈ, ਮਨਮੁਖ ਜਨਮ ਖੁਆਰ। ਨਾਨਕ ਨਾਮ ਰਤੇ ਸੇ ਉਬਰੇ, ਗੁਰ ਕੈ ਹੇਤ ਅਪਾਰ। ਪੌੜੀ। ਆਪੇ ਕਰ ਕਰ ਵੇਖਦਾ, ਆਪੇ ਸਭ ਸੱਚਾ। ਜੋ ਹੁਕਮ ਨ ਬੂਝਾ ਖਸਮ ਕਾ, ਸੋਈ ਨਰ ਕੱਚਾ। ਜਿਤ ਭਾਵੈ ਤਿਤ ਲਾਇਂਦਾ, ਗੁਰਮੁਖ ਹਰ ਸੱਚਾ। ਸਭਨਾ ਕਾ ਸਾਹਿਬ ਏਕ ਹੈ, ਗੁਰ ਸ਼ਬਦੀ ਰਚਾ। ਗੁਰਮੁਖ ਸਦਾ ਸਲਾਹੀਐ, ਸਭ ਤਿਸ ਦੇ ਜੱਚਾ। ਜਿਉ ਨਾਨਕ ਆਪ ਨਚਾਇਂਦਾ, ਤੇ ਵੀ ਕੋ ਨੱਚਾ। ਛੱਡ ਮਾਰੂ ਵਾਰ। ਮਹਲਾ ਪੰਜਵਾਂ। ਦੱਖਣੀ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪੱਸੀ ਦੀਦਾਰ। ਮਹਲਾ ਪੰਜਵਾਂ। ਨਹੀਂ ਮਹਿੰਜਾ ਤਉ ਨਾਲ, ਬਿਆਨੇ ਕੂੜਾ ਵੇ ਦੇਖ। ਕੱਪੜ ਭੋਗ ਡਰਾਵਣੇ, ਜਿਚਰ ਪਿਰੀ ਨਾ ਦੇਖ। ਮਹਲਾ ਪੰਜਵਾਂ। ਉੱਠੀ ਚਾਲੂ ਕੰਤੜੇ, ਹਉ ਪੱਸੀ ਤੋ ਦੀਦਾਰ। ਕਾਜਲ ਹਾਰ ਤਮੋਲ ਰਸ, ਬਿਨ ਪੱਸੇ ਹਬ ਰਸ ਛਾਰ। ਪੌੜੀ। ਤੂੰ ਸੱਚਾ ਸਾਹਿਬ ਸੱਚ, ਸੱਚ ਸਭ ਧਾਰਿਆ। ਗੁਰਮੁਖ ਕੀਤੋ ਥਾਟ, ਸਿਰਜ ਸੰਸਾਰਿਆ। ਹਰ ਆਗਿਆ ਹੋਏ ਵੇਦ, ਪਾਪ ਪੁੰਨ ਵਿਚਾਰਿਆ। ਬ੍ਰਹਮਾ ਵਿਸ਼ਨ ਮਹੇਸ਼, ਤ੍ਰੈ ਗੁਣ ਵਿਸਥਾਰਿਆ। ਨਵਖੰਡ ਪ੍ਰਿਥਮੀ ਸਾਜ, ਹਰ ਰੰਗ ਸਵਾਰਿਆ। ਵੇਖੀ ਜੰਤ ਉਪਾਏ, ਅੰਤਰ ਕਲ ਧਾਰਿਆ। ਤੇਰਾ ਅੰਤ ਨਾ ਜਾਣੈ ਕੋਏ, ਸੱਚ ਸਿਰਜਣ ਹਾਰਿਆ। ਤੂੰ ਜਾਣੈ ਸਭ ਬਿਧ ਆਪ, ਗੁਰਮੁਖ ਨਿਸਤਾਰਿਆ। ਦੱਖਣੇ ਮਹਿਲਾ ਪੰਜਵਾਂ। ਜੇ ਤੂੰ ਮਿੱਤਰ ਸਾਡੜਾ, ਹਿੱਕ ਪੋਰੀ ਨਾ ਵੇਛੋੜ। ਜਿਉ ਮਹਿੰਜਾ ਤੋ ਮੋਹਿਆ, ਕਦ ਪਸੀ ਜਾਨੀ ਤੋਹਿ। ਮਹਿਲਾ ਪੰਜਵਾਂ। ਦੁਰਜਨ ਤੂੰ ਜਲ ਪਹਾੜੀ, ਵੇਛੋੜੇ ਮਰ ਜਾ। ਕੰਤਾ ਤੂੰ ਸੌ ਸੇਜੜੀ, ਮੈਂਡਾ ਹੱਬੋ ਦੁੱਖ ਉਲਾਹ। ਮਹਿਲਾ ਪੰਜਵਾਂ। ਦੁਰਜਨ ਦੂਜਾ ਪਾਉ ਹੈ, ਵੇਛੋੜਾ ਹਉਮੈ ਰੋਗ। ਸੱਜਣ ਸੱਚਾ ਪਾਤਸ਼ਾਹ, ਜਿਸ ਮਿਲ ਕੀਚੈ ਭੋਗ। ਪੌੜੀ। ਤੂੰ ਅਗੰਮ ਦਇਆਲ ਬੇਅੰਤ, ਤੇਰੀ ਕੀਮਤ ਕਹੈ ਕੌਣ। ਤੁਧ ਸਿਰਜਿਆ ਸਭ ਸੰਸਾਰ, ਤੂੰ ਨਾਇਕ ਸਗਲ ਪੌਣ। ਤੇਰੀ ਕੁਦਰਤ ਕੋਇ ਨਾ ਜਾਣੈ, ਮੇਰੇ ਠਾਕੁਰ ਸਗਲ ਰੌਣ। ਤੁਧ ਅੱਪੜ ਕੋਇ ਨਾ ਸਕੈ, ਤੂੰ ਅਬਿਨਾਸ਼ੀ ਜਗ ਉਧਰਨ। ਤੁਧ ਥਾਪੇ ਚਾਰੇ ਜੁਗ, ਤੂੰ ਕਰਤਾ ਸਗਲ ਤਰਨ। ਤੁਧ ਆਵਣ ਜਾਣਾ ਕੀਆ, ਤੁਧ ਲੇਪ ਨ ਲੱਗੈ ਤ੍ਰਿਣ। ਜਿਸ ਹੋਵੈ ਆਪ ਦਇਆਲ, ਤਿਸ ਲਾਵੈ ਸਤਿਗੁਰ ਚਰਨ। ਤੂੰ ਹੋਰ ਤੋ ਉਪਾਇ ਨ ਲੱਭਹੀ, ਅਬਿਨਾਸ਼ੀ ਸ੍ਰਿਸ਼ਟ ਕਰਨ। ਦੱਖਣੇ ਮਹਿਲਾ ਪੰਜਵਾਂ। ਜੇ ਤੂੰ ਵਤੈ ਅੰਗਣੇ, ਹਬ ਧਰਤ ਸੁਹਾਵੀ ਹੋਏ। ਹਿੱਕ ਸਕੰਤੈ ਬਾਹਰੀ, ਮੈਂਡੀ ਵਾਤ ਨ ਪੁੱਛੈ ਕੋਏ। ਮਹਿਲਾ ਪੰਜਵਾਂ। ਹੱਬੇ ਟੋਲ ਸੁਹਾਵਣੇ, ਸ਼ਹਿ ਬੈਠਾ ਅੰਗਣ ਮੱਲ। ਪਹੀ ਨ ਵੰਜੈ ਬਿਰਥੜਾ, ਜੋ ਘਰ ਆਵੈ ਚੱਲ। ਮਹਿਲਾ ਪੰਜਵਾਂ। ਸੇਜ ਵਿਛਾਈ ਕੰਤ ਕੂ, ਕੀਆ ਹਬ ਸ਼ਿੰਗਾਰ। ਇਤੀ ਮੰਝ ਨਾ ਸਮਾਵਈ, ਜੇ ਗਲ ਪੈਰਾਂ ਹਾਰ। ਪੌੜੀ। ਤੂੰ ਪਾਰ ਬ੍ਰਹਮ ਪਰਮੇਸ਼ਰ, ਜੋਨ ਨਾ ਆਵਹੀ। ਤੂੰ ਹੁਕਮੀ ਸਾਜੈ ਸ੍ਰਿਸ਼ਟ, ਸਾਜ ਸਮਾਵਹੀ। ਤੇਰਾ ਰੂਪ ਨ ਜਾਈ ਲਖਿਆ, ਕਿਉ ਤੁਝੈ ਧਿਆਵਹੀ। ਤੂੰ ਸਭ ਮੈਂ ਵਰਤੈ ਆਪ, ਕੁਦਰਤ ਦੇਖਾਵਹੀ। ਤੇਰੀ ਭਗਤ ਭਰੇ ਭੰਡਾਰ, ਤੋਟ ਨਾ ਆਵਹੀ। ਏ ਰਤਨ ਜਿਵੇ ਹਰ ਲਾਲ, ਕੀਮ ਨਾ ਪਾਵਹੀ। ਜਿਸ ਹੋਵੈ ਆਪ ਦਇਆਲ, ਤਿਸ ਸਤਿਗੁਰ ਸੇਵਾ ਲਾਵਹੀ, ਤਿਸ ਕਦੇ ਨ ਆਵੈ ਤੋਟ, ਜੋ ਹਰ ਗੁਣ ਗਾਵਹੀ। ਦਖਣੇ ਮਹਿਲਾ ਪੰਜਵਾਂ। ਜਾਮੂ ਪੱਸੀ ਹੱਠ ਮੈਂ ਪਿਰੀ ਮਹਿੰਜੈ ਨਾਲ, ਹੱਬੇ ਦੁਖ ਲਾਹਮ ਨਾਨਕ ਨਦਰ ਨਿਹਾਲ। ਮਹਿਲਾ ਪੰਜਵਾਂ। ਨਾਨਕ ਬੈਠਾ ਪੱਖੇ ਵਾਉ, ਲੰਮੇ ਸੇਵੈਂ ਦਰ ਖੜਾ, ਪ੍ਰਿਏ ਤੂੰ ਜਾਣ ਮਹਿੰਜਾ ਸਾਓ, ਜੋਈ ਸਾਈਂ ਮੂੰਹ ਖੜਾ। ਮਹਿਲਾ ਪੰਜਵਾਂ। ਕਿਆ ਗਾਲਾਇਓ ਪੂਛ, ਪਰ ਵੇਲ ਨ ਜੋਹੇ ਕੰਤ ਤੂੰ। ਨਾਨਕ ਫੁੱਲਾਂ ਸੰਧੀ ਵਾੜ, ਖਿੜਿਆ ਹੱਬ ਸੰਸਾਰ ਜਿਉ। ਪੌੜੀ। ਸੁਗੁੜ ਸੁਜਾਨ ਸਰੂਪ ਤੂੰ, ਸਭ ਮੈਂ ਵਰਤੰਤਾ, ਤੂੰ ਆਪੇ ਠਾਕੁਰ ਸੇਵਕੋ, ਆਪੇ ਪੂਜੰਤਾ। ਦਾਨਾ ਬੀਨਾ ਆਪ ਤੂੰ, ਆਪੇ ਸਤਵੰਤਾ, ਜਤੀ ਸਤੀ ਪ੍ਰਭ ਨਿਰਮਲਾ, ਮੇਰੇ ਹਰ ਭਗਵੰਤਾ। ਸਭ ਬ੍ਰਹਮ ਪਸਾਰ ਪਸਾਰਿਓ, ਆਪੇ ਖੇਲੰਤਾ, ਏ ਆਵਾ ਗਵਣ ਰਚਾਇਓ, ਕਰ ਚੋਜ ਦਿਖੰਤਾ। ਤਿਸ ਬਹੁੜ ਗਰਭ ਨਾ ਪਾਵਹੀ, ਜਿਸ ਦੇਵੈ ਗੁਰਮੰਤਾ। ਜਿਉ ਆਪ ਚਲਾਵੈ ਤਿਉ ਚੱਲਦੇ, ਕਿਛ ਵਸ ਨ ਜੰਤਾ। ਦਖਣੇ ਮਹਿਲਾ ਪੰਜਵਾਂ। ਕੁਰੀਏ ਕੁਰੀਏ ਵੈਂਦਿਆ, ਤਲ ਗਾੜਾ ਮਹਿਰੇਰ, ਵੇਖੇ ਛਿੱਟੜ ਥੀਵੰਦੋ, ਜਾਮ ਖਿਸੰਦੋ ਪੇਰ। ਮਹਿਲਾ ਪੰਜਵਾਂ। ਸਚ ਜਾਣੈ ਕਚ ਵੈਂਦਿਓ, ਤੂੰ ਆਗੂ ਆਗੇ ਸਲਵੇਂ। ਨਾਨਕ ਆਤਛੜੀ ਮੰਝ ਨੈਣੂ, ਬਿਆ ਢਲ ਪੱਬਣ ਜਿਉ ਜੁੰਮਿਓ। ਮਹਿਲਾ ਪੰਜਵਾਂ। ਭੋਰੇ ਭੋਰੇ ਰੂੜੇ ਸੇਵੇਂਦੇ ਆਲਕ, ਮੁੱਦਤ ਪਈ ਚਿਰਾਣੀਆ, ਫਿਰ ਕਡੂ ਆਵੈ ਰੁੱਤ। ਪੌੜੀ। ਤੁਧ ਰੂਪ ਨਾ ਰੇਖਿਆ ਜਾਤ, ਤੂੰ ਵਰਨਾ ਬਾਰਾ, ਇਹ ਮਾਨਸ ਜਾਣੈ ਦੂਰ, ਤੂੰ ਵਰਤੈ ਜ਼ਾਰਾ। ਤੂੰ ਸਭ ਘਟ ਭੋਗੈ ਆਪ, ਤੁਧ ਲੇਪ ਨਾ ਲਹਾਰਾ। ਤੂੰ ਪੁਰਖ ਅਨੰਦੀ ਅਨੰਤ, ਸਭ ਜੋਤ ਸਮਾਰਾ। ਤੂੰ ਸਭ ਦੇਵਾਂ ਮੈਂ ਦੇਵ, ਵਿਧਾਤੇ ਨਰ ਹਰਾ। ਕਿਆ ਆਰਾਧੇ ਜਿਹਵਾ ਇੱਕ, ਤੂੰ ਅਬਿਨਾਸ਼ੀ ਅਪਰ ਪਰਾ। ਜਿਸ ਮੇਲੇ ਸਤਿਗੁਰ ਆਪ, ਤਿਸ ਕੇ ਸਭ ਕੁਲ ਤਰਾ। ਸੇਵਕ ਸਭ ਕਰਦੇ ਸੇਵ, ਦਰ ਨਾਨਕ ਜਨ ਤੇਰਾ। ਦਖਣੇ ਮਹਿਲਾ ਪੰਜਵਾਂ। ਗਹਿਡੜਾ ਤ੍ਰਿਣ ਛਾਇਆ, ਗਾਫਲ ਜਲਿਓ ਭਾ। ਜਿਨਾ ਭਾਗ ਮਥਾੜੈ, ਤਿਨ ਉਸਤਾਦ ਪਨਾਹ। ਮਹਿਲਾ ਪੰਜਵਾਂ। ਨਾਨਕ ਪੀਠਾ ਪਕਾ ਸਾਜਿਆ, ਧਰਿਆ ਆਣ ਮੌਜੂਦ। ਬਾਝੋਂ ਸਤਿਗੁਰ ਆਪਣੇ, ਬੈਠਾ ਝਾਕ ਦਰੂਦ। ਮਹਿਲਾ ਪੰਜਵਾਂ। ਨਾਨਕ ਪੁਸਰੀਆਂ ਪਕਾਈਆਂ, ਪਾਈਆਂ ਥਾਲੇ ਮਾਹਿ। ਜਿਨੀ Guru ਮਨਾਇਆ, ਰਜ ਰਜ ਸੇਈ ਖਾਹਿ। ਪੌੜੀ। ਤੁਧ ਜਗ ਮੈਂ ਖੇਲ ਰਚਾਇਆ, ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ, ਨਿਤ ਕਰੈ ਬੁਰਿਆਈਆਂ। ਦਸ ਨਾਰੀ ਇਕ ਪੁਰਖ ਕਰ, ਦਸੇ ਸਾਧ ਲੁਭਾਈਆਂ। ਏਨ ਮਾਇਆ ਮੋਹਣੀ ਮੋਹੀਆ, ਨਿਤ ਫਿਰੈ ਪਰਮਾਈਆਂ। ਹਾਠਾਂ ਦੋਵੇਂ ਕੀਤਿਓ, ਸ਼ਿਵ ਸ਼ਕਤ ਵਰਤਾਈਆ। ਸ਼ਿਵ ਅੱਗੇ ਸ਼ਕਤੀ ਹਾਰਿਆ, ਏਵੇਂ ਹਰ ਪਾਈਆ। ਇੱਕ ਵਿੱਚੋਂ ਹੀ ਤੁਧ ਰਖਿਆ, ਜੋ ਸਤਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾ ਲਿਓ, ਜਲ ਮਾਹੇ ਸਮਾਈਆ। ਦੱਖਣੇ ਮਹਿਲਾ ਪੰਜਵਾਂ। ਆਗਾਂ ਕੂ ਤਰਾਂਗ, ਪਿੱਛਾ ਫੇਰ ਨ ਮੋੜੜਾ। ਨਾਨਕ ਸਿੱਝ ਅਵੇਹਾ ਵਾਰ, ਬਹੁੜ ਨ ਹੋਵੀ ਜਨਮੜਾ। ਮਹਿਲਾ ਪੰਜਵਾਂ। ਸੱਜਣ ਮੈਂਡਾ ਚਾਹੀਆ, ਹੱਬ ਕਹੀ ਦਾ ਮਿੱਤ। ਹੱਬੇ ਜਾਣਨ ਆਪਣਾ, ਕਹੀ ਨਾ ਠਾਹੇ ਚਿੱਤ। ਮਹਿਲਾ ਪੰਜਵਾਂ। ਗੁਜੜਾ ਲੱਧਮ ਲਾਲ, ਮੱਥੇ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ, ਜਿੱਥੈ ਪ੍ਰਿਯ ਨਾਨਕ ਜੀ ਤੂੰ ਉਠਿਆ। ਪੌੜੀ। ਜਾਂ ਤੂੰ ਮੇਰੇ ਵੱਲ ਹੈ, ਤਾਂ ਕਿਆ ਮੁਸ਼ੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਏ ਵੈਰੀ ਮਿੱਤਰ ਸਭ ਕੀਤਿਆ, ਨਾ ਮੰਗੈ ਮੰਦਾ। ਲੇਖਾ ਕੋਇ ਨ ਪੁੱਛਈ, ਜਾਂ ਹਰ ਬਖਸ਼ੰਦਾ। ਆਨੰਦ ਭਇਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਆ, ਜਾਂ ਤੁਧ ਭਾਵੰਦਾ।